ਹਾਂਜੀ, ਕੀ ਹਾਲ ਚਾਲ ਨੇ? ਬਹੁਤ ਖੁਸ਼ੀ ਦੀ ਗੱਲ ਆ। ਹਰ ਹਰ ਰੋਜ਼ ਖਬਰ ਆਪਾਂ ਇਹੋ ਜਿਹੀਆਂ ਦੇਖਦੇ ਆ, ਲੜਾਈਆਂ ਝਗੜੇ ਵਾਲੀਆਂ, ਐਕਸੀਡੈਂਟ ਵਾਲੀਆਂ। ਜਿੱਥੇ ਕੋਈ ਖੁਸ਼ੀ ਦੀ ਗੱਲ ਹੋਵੇ, ਉਹਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ, ਤਾਂ ਕਿ ਥੋੜ੍ਹੀਆਂ ਥੋੜ੍ਹੀਆਂ ਖੁਸ਼ੀਆਂ ਹੀ ਵੱਡੀਆਂ ਖੁਸ਼ੀਆਂ ਬਣ ਜਾਂਦੀਆਂ ਨੇ। ਤੇ ਖੁਸ਼ੀ ਦੀ ਗੱਲ ਇਹ ਆ ਕਿ ਜਿਹੜੀ ਆਪਣੀ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਆ, ਉਹਨੇ ਸੱਤ ਵਾਰ ਦੀ ਜੇਤੂ ਵਿਸ਼ਵ ਚੈਂਪੀਅਨ ਟੀਮ ਆ ਆਸਟ੍ਰੇਲੀਆ ਨੂੰ ਹਰਾ ਕੇ ਸੈਮੀਫਾਈਨਲ ਦੇ ਵਿੱਚ ਹਰਾਇਆ ਉਹਨੂੰ ਤੇ ਆਪਣੇ ਫਾਈਨਲ ਦੇ ਵਿੱਚ ਜਗ੍ਹਾ ਪੱਕੀ ਕਰੀ ਏ। ਇਹ ਵਰਲਡ ਕੱਪ ਚੱਲ ਰਿਹਾ ਕ੍ਰਿਕਟ ਦਾ ਮਹਿਲਾਵਾਂ ਦਾ, ਉਹਦੇ ਵਿੱਚ ਇਹਨੇ ਹਰਾਇਆ ਆਸਟ੍ਰੇਲੀਆ ਦੀ ਟੀਮ ਨੂੰ। ਤੇ ਇਹ ਸੱਤ ਵਾਰ ਦੀ ਚੈਂਪੀਅਨ ਰਹੀ ਹੋਈ ਆ ਆਸਟ੍ਰੇਲੀਆ ਦੀ ਟੀਮ ਕ੍ਰਿਕਟ ਦੇ ਵਿੱਚ, ਤੇ ਮੌਜੂਦਾ ਚੈਂਪੀਅਨ ਵੀ ਸੀ ਹੁਣ ਇਹ। ਸਭ ਤੋਂ ਵੱਡੀ ਗੱਲ ਇਹ ਆ ਕਿ ਭਾਰਤ ਦੀ ਜਿਹੜੀ ਟੀਮ ਆ, ਉਹ ਸਭ ਤੋਂ ਵੱਡਾ ਰਨ ਚੇਂਜ ਕਰਨ ਦੀ ਪਹਿਲੀ ਟੀਮ ਬਣ ਗਈ। ਐਡਾ ਵੱਡਾ ਹੁਣ ਤੱਕ ਕਿਸੇ ਤੋਂ ਰਨ ਚੇਂਜ ਆ ਜਿਹੜਾ ਚੇਂਜ ਨਹੀਂ ਹੋਇਆ ਹੈਗਾ ਰਨ ਤਿੰਨ ਸੌ ਉਨਤਾਲੀ ਤਿੰਨ ਸੌ ਚਾਲੀ ਦਾ, ਜਿਹੜਾ ਕੱਲ੍ਹ ਆਸਟ੍ਰੇਲੀਆ ਨੇ ਬਣਾਇਆ, ਉਹ ਚੇਂਜ ਕਰਿਆ, ਆਸਟ੍ਰੇਲੀਆ ਦਾ ਰਿਕਾਰਡ ਤੋੜਤਾ ਭਾਰਤ ਦੀ ਜਿਹੜੀ ਮਹਿਲਾ ਕ੍ਰਿਕਟ ਟੀਮ ਨੇ। ਤੇ ਲੀਡ ਕਰ ਰਹੀ ਹਰਮਨਪ੍ਰੀਤ ਕੌਰ ਨੂੰ ਵਿਸ਼ਵ ਭਰ ਵਿੱਚ ਵਸਦੇ ਪੰਜਾਬੀ ਤੇ ਪੂਰੇ ਇੰਡੀਆ ਵੱਲੋਂ ਵਧਾਈਆਂ ਨੇ, ਤੇ ਤੁਸੀਂ ਵੀ ਕਮੈਂਟ ਕਰਕੇ ਵਧਾਈਆਂ ਦੇਵੋ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਨੂੰ। ਧੰਨਵਾਦ।